ਆਵੇ ਉਹ ਲੈ ਕੇ ਨਹੀਂ ਆਂਦੇ, ਦੇਖਿਆ? ਆਹ ਦੇਖ ਲਾ, ਆਹ ਸਾਗ ਆ।
ਹਾਂ।
ਆਹ ਸਕੂਟਰ ਆ, ਦੇਖ ਲਾ। ਇਹ ਸਕੂਟਰ ਹੁੰਦਾ ਇੰਜਨ ਦਾ, ਆਹ ਸਕੂਟਰ ਹੁੰਦਾ ਆਵੇ ਬਿਜਲੀ ਦਾ, ਇਹਨੂੰ ਪਾਵਰ।
ਬਿਜਲੀ ਪਾਵਰ।
ਕਹਿੰਦਾ ਪੈਟਰੋਲ ਦਾ।
ਪੈਟਰੋਲ, ਹਾਂ।
ਸਮਝ ਗਿਆ ਨਾ?
ਹਾਂ ਹਾਂ।
ਮੈਂ ਤਾਂ ਸਮਝਿਆ ਨਹੀਂ ਕੁਛ। ਹਾਂ, ਤੂੰ ਕੀ ਕਰਦਾ? ਇੱਧਰ ਦੇਖ, ਇਹ ਸਾਗ ਖਾਣਾ।
ਹਾਂ।
ਆਵੇ ਪੁੱਟ ਲਓ ਤੂੰ। ਤੂੰ ਦੱਸ ਕੀ ਕਰ।
ਤੇ ਸਾਗ ਖਾਣਾ ਇੱਥੋਂ ਲੈ ਜਾਓ ਤੋੜ ਕੇ ਜਿੰਨਾ ਚਾਹੀਦਾ।
ਫਰੀ ਆ?
ਹਾਂ।
ਫਰੀ ਦਾ ਤਾਂ ਲੈ ਜਾਂਦੇ ਫਿਰ।
ਜਿੰਨਾ ਮਰਜ਼ੀ। ਇੱਥੇ ਲੋਕ ਆਉਂਦੇ ਆ, ਤੋੜ ਕੇ ਚਲੇ ਜਾਂਦੇ।
ਉਹ ਵਾਧੂ ਲੈ ਜਾਂਦੇ ਆ ਬੀਬੀਆਂ।
ਲੈ ਜਾਂਦੇ ਆ, ਫਿਰ ਕਿਸੇ ਨੂੰ ਹਾਂ।
ਮੈਂ ਦੇਖਿਆ। ਰੋਕਣਾ ਕੀ ਆ?
ਹਾਂ। ਪਾਲਕ ਆਵੇ, ਪਾਲਕ ਕਿੰਨੀ ਆਵੇ, ਆਹ ਪਾਲਕ ਆ।
ਆਹ ਪਾਲਕ।
ਆਹ ਪਾਲਕ ਜਿਹੜੀ ਆਹ ਖੇਤਰ ਵਿੱਚ ਜਿੰਨੇ ਮਰਜ਼ੀ ਤੋੜ।
ਆਹਾ।
ਇਹ ਸਾਗ ਸਰੋਂ ਦਾ।
ਇਹ ਸਾਗ, ਉਹ ਪਾਲਕ ਇਕੱਠੇ ਬਣਾਂਗੇ।
ਵੱਟ ਤੇ ਮੂਲੀਆਂ, ਗੋਂਗਲੂ।
ਆਹ ਲੈ, ਮੂਲੀਆਂ ਕਿੱਥੇ ਆ?
ਉਹ ਉਧਰ ਆ ਓਏ।
ਘੱਟ ਨਹੀਂ ਥੋੜ੍ਹੀਆਂ ਆ ਪਰ।
ਮੂਲੀਆਂ ਘੱਟ ਆ।
ਸਵਾਦ ਬੜੀਆਂ, ਪਰ ਜਿੰਨੀਆਂ ਨਿੱਕੀਆਂ ਉਨੀਆਂ ਤਿੱਖੀਆਂ।
ਇਹ ਨਹੀਂ ਦੇਖਦਾ। ਮੂਲੀਆਂ ਨਹੀਂ ਤੇ
ਅੱਗੇ ਆ ਥੋੜੀਆਂ ਆਈਆਂ।
ਹੋਰ ਅਸੀਂ ਨਹੀਂ। ਆ ਲੱਗੀ ਕਣਕ ਫਿਰ?
ਹਾਂਜੀ ਹਾਂਜੀ, ਉੱਗਾ ਜੀ।
ਹਨਾ, ਇਹਦਾ ਕਿੰਨੇ 3 ਮਹੀਨੇ ਲੱਗਣੇ?
ਇਹਨੂੰ ਲੱਗ ਜਾਣੇ ਆ ਹਜੇ 4.5 ਮਹੀਨੇ।
4 ਮਹੀਨੇ। ਆਹ ਦੇਖ, ਪੰਜਾਬ ਦੀ ਕਿੰਨੀ ਸੋਹਣੀ ਆਵੇ, ਮੁਕਤਸਰ ਵਾਲਾ ਹੁਣ ਤਾਂ।
ਹਾਂ, ਮੁਕਤਸਰ।
ਸੋਹਣੇਵਾਰ।
ਕਿੱਡੀ ਵਧੀਆ ਕਣਕ, ਸੋਹਣੇ ਵਾਲੇ ਪਿੰਡ ਸੋਹਣੇ ਵਾਲਾ।
ਲੈ ਵੀਰ, ਤੈਨੂੰ ਫੁੱਲ ਦਵਾਂ।
ਚੀਨਨ ਨੂੰ ਵੀ ਦਿੰਦੇ ਹੁੰਦੇ ਉੱਥੇ ਕਿਸੇ ਨੂੰ ਕਿ ਨਹੀਂ?
ਮੈਂ ਨਹੀਂ ਸੌਂਗ ਦਿੰਦੇ, ਲੋਕ ਦਿੰਦੇ ਆ।
ਅੱਛਾ।
ਮੈਂ ਤਾਂ ਕੁੜੀਆਂ ਨੂੰ ਪੱਪੀ ਕਰ ਦਿੰਦਾ।
ਠੀਕ ਆ।
ਮੈਂ ਤਾਂ ਫੁੱਲ ਦੇਣੇ ਆ।
ਮੰਮੀ
ਫੁੱਲ ਪਤਾ ਕਿੰਨਾ? ਜਿਹੜੇ 100 200 ਦੇ ਡਾਲਰ ਦੇ ਫੁੱਲ ਲੈਣੇ ਆ, ਉਹ ਜਾ ਕੇ ਉਹਨੂੰ ਖਵਾਣਾ ਖਾਦੇ 100 200 ਦਾ ਵਧੀਆ ਹੋਟਲ ਦੇ।
ਨਹੀਂ, ਸਹੀ ਗੱਲ ਹੈ।
ਸੱਚੀ।
ਹਾਂ।
ਮੈਂ ਨਾ ਮੈਂ ਜੈਣੀ ਨੂੰ ਮੈਂ ਫੁੱਲ ਨਹੀਂ ਲਿਖ ਕੇ ਦਿੰਦਾ ਤਾਂ ਵੀਰ ਖਾ ਕੇ ਬੇਰ ਕੇ ਖਾਦੇ ਆ। ਇਹ ਖਾ ਸਕਦੇ ਕੱਚੇ ਆ ਜੇ।
ਤੋੜ ਕੇ ਜਾਨਵਰ।
ਕੱਚੇ ਆ ਜੇ।
ਹਾਂ, ਰਾਤ ਡੰਗਰ ਆਏ ਨੇ।
ਉਹ ਖਾ ਜਾਂਦੇ, ਹਾਂ, ਉਹ ਖਾ ਜਾਂਦੇ।
ਹਾਂ, ਡੰਗਰ ਬਾਈ ਹੋਏ ਆਏ।
ਉਹ ਖਾ ਜਾਂਦੇ ਡੰਗਰ। ਆ ਵੇ, ਇਹਨੂੰ ਕੀ ਕਹਿੰਦੇ ਆ ਓਏ?
ਗੋਂਗਲੂ, ਸ਼ਲਗਮ।
ਹਾਂ, ਗੋਂਗਲੂ ਸੰਗਲੂ ਛੋਟਾ ਜਿਹਾ ਨਿਕਲਿਆ ਬਾਹਰ।
ਹਾਂ, ਨਿਕਲੇ ਬਾਹਰ ਤਾਂ ਪੀ ਲੋ ਲੱਗੇ ਬਥੇਰੇ ਆ।
ਇਹ ਸਬਜ਼ੀ ਬਹੁਤ ਵਧੀਆ।
ਜਾਨ ਦੇ ਪਹਾੜੀ ਚੱਕਰ ਨਾ ਮਾਰੀ ਹੋਵੇ ਆਪੇ ਲਾਉਣਾ ਘਰੇ ਘਰੇ। ਹੈਂ, ਰਾਤ ਨੂੰ ਭਰ ਕੇ ਗਏ, ਮੇਰੇ ਹੁਣ ਲੱਗ ਪਈ ਢਿੱਡ ਦੀ ਪੀੜ ਤੇ ਮੈਂ
ਬਚ ਕੇ ਰਿਹਾ ਕਰ ਪੀੜ ਤੋਂ।
ਕਿਹੜੀ ਪੀੜ ਹੈ? ਕਿਹੜੀ ਪੀੜ ਹੋਈ ਢਿੱਡ 'ਚ?
ਨਾਲ ਹੀ ਸੋਜ ਆ ਨਾੜ ਨੂੰ।
ਇਹ ਕੁੜੀ ਆ ਉਹ ਡੰਗਰਾਂ ਨੇ ਸਾਰੀ ਬੇੜੀ ਖਾ ਲਈ ਆ।
ਸਾਰੀ।
ਆ ਵੀ ਆਹ ਵੱਟ ਤੇ ਮੂਲੀਆਂ ਵੱਡੀਆਂ।
ਇਹ ਕਿਹੜੇ ਬੇਰ ਆ?
ਇਹ ਬੇਰ ਸੂ।
ਬੇਰ ਸੂ। ਇਹ ਅਚਾਰ ਚ ਨਹੀਂ ਪਾਉਣ ਵਾਲੇ।
ਨਹੀਂ।
ਇਹ ਦੂਸਰੇ ਆ।
ਇਹ ਖਾਣ ਵਾਲੇ ਆ।
ਆਹ ਸੁੱਕ ਗਏ ਆ।
ਇਹ ਸੁੱਕ ਗਏ, ਟਾਹਣੀ ਟੁੱਟ ਗਈ ਨਾ।
ਇਹ ਨਾ, ਆਹ ਜਿਹੜੀਆਂ ਇਹ ਨਾ ਚੀਜ਼ਾਂ ਇਹ ਥੱਲਿਓਂ ਥੱਲਿਓਂ
ਆ, ਹਾਂ।
ਆਹ
ਇਹ ਖਾ ਗਏ ਡੰਗਰ।
ਉੱਪਰ ਵਾਲੇ ਆ ਹੈਗੇ ਆ, ਵੇ ਵਧੀਆ ਜੇ।
ਇਹ ਆ ਨਾ ਡੰਡੇ ਲਿਆਣ ਕੇ ਪਹਾੜੀ ਕਿੱਕਰ ਦੇ ਲਾਉਣੇ ਆ।
ਲਾ ਦੇ।
ਹੈਂ, ਇਹ ਭੈਣ ਚੋ ਖਾ ਗਈਆਂ ਨੇ।
ਖਾਈ ਜਾਂਦੇ ਆ।
ਆਹ ਥੱਲੇ ਟਾਹਣੀਆਂ ਖਾ ਗਈਆਂ ਸਾਰੇ।
ਨਹੀਂ, ਮਿੱਠੇ ਆ।
ਆ ਮਿੱਠੇ ਆ।
ਮਿੱਠੇ ਆ।
ਆ।
ਆ ਮਿੱਠੇ ਆ।
ਮਿੱਠੇ ਆ, ਪਹਾੜੀ ਆ, ਜੇ ਵਿਕਦੇ ਆ ਰੇਟ ਮੁੱਲ ਉਹੀ ਆ।
ਥੱਲੇ ਦੇ ਖਾ ਗਏ, ਉੱਪਰ ਉਹ ਖਾਧੇ ਨੀ ਗਏ ਨਾ।
ਇਹ ਅਜੇ ਪੱਕਣੇ ਸੀਗੇ ਉਦੋਂ ਖੱਟੇ ਰੰਗ ਦੇ ਹੋਏ ਨੇ, ਬੜੇ ਸਵਾਦ ਲੱਗਦੇ, ਬਾਂਦਰ ਬੜੇ ਖਾਂਦੇ ਹੁੰਦੇ ਸੀ।
ਬਹੁਤ ਵਧੀਆ।
ਬਾਂਦਰ?
ਬਾਂਦਰ ਬੜੇ ਖਾਂਦੇ ਹਜ਼ੂਰ ਸਾਹਿਬ ਜਾਈਏ ਜਦੋਂ।
ਹਜ਼ੂਰ ਸਾਹਿਬ ਮੈਂ ਇੱਥੇ ਬਾਂਦਰ ਲੈ।
ਆਵੇ ਸਾਰੇ ਬੇਰ ਮਾਈ ਆਵੇ ਰਾਤ ਡੰਗਰ ਆਵੇ ਭੈਣ ਚੋ ਪਾਈ ਹੋਵੇ, ਡੰਗਰਾਂ ਦੇ ਪੈਰ ਲੱਗੇ, ਆਵੇ ਡੰਗਰ ਖਾ ਗਈ, ਆਵੇ ਐਂਦੀ ਆਇਆ।
ਟੁੱਟ ਟੁੱਟ ਕੇ ਗਿਰ ਗਏ।
ਉਹ ਖਾਣੇ ਖਾਣੇ ਆ, ਮੈਂ ਹੁੰਦਾ ਮੈਨੂੰ ਭੁੱਖ ਲੱਗੀ, ਮੈਂ ਖਾਣੇ ਨੇ ਰਾਤ ਨੂੰ। ਆ ਜਾ ਵੀਰ।
ਚੱਲ ਪਰੜ।
ਇਹ ਸਾਰੇ ਡੰਗਰ ਖਾ ਗਏ।
ਪੈਰ ਲਪੇਟ ਲਈ।
ਪਹਾੜੀ ਕਿੱਕਰ ਦੇ ਛਾਪੇ।
ਇਹ ਤੂੰ ਨਹੀਂ ਖਾਣੇ, ਉਹਨੇ ਖਾਣੇ ਨੇ, ਸਵਾਦ ਹੀ ਆ। ਅਜੇ ਕੱਚੇ ਨਾ, ਥੋੜੇ ਪੱਕਣੇ ਦੇ ਨਾ। 2 ਹਫ਼ਤੇ ਬਾਅਦ ਆਈਂ।
ਬਹੁਤ ਪੱਕੇ ਹੈਗੇ ਸੀ।
ਇਹਨੂੰ ਤਾਂ ਪੰਛੀ ਖਾ ਗਏ ਕਿ ਪਤਾ ਨਹੀਂ ਕੀ ਬਿਮਾਰੀ ਲੱਗੀ ਆ।
ਪਿਆ ਸੀ, ਕਈ ਡੰਡੇ ਲਾਏ।
ਪਹਿਲਾਂ ਦੋ ਵਾਰੀ ਦੋ ਵਾਰੀ ਸਾਹਣ ਤੋੜ ਗਿਆ, ਖੁਰਕ ਹੁੰਦੀ ਸੀ ਸਾਹਣ ਨੂੰ।
ਕਰਕੇ ਥੱਲੇ ਨਿਉਂਗੀ।
ਵਧੀਆ ਬੂਟਾ ਹੈ।
ਇੱਕ ਕੋ ਡੰਗਰ।
ਆਵੇ ਇੱਥੇ ਲੱਗੇ ਪੈਰ ਉਹਨਾਂ ਦੇ, ਆਵੇ। ਇੱਕ ਹੀ ਹੋਣਾ, ਦੋ ਨਹੀਂ ਹੈ।
ਆਹੋ।
ਆ ਫੜ।
ਇਹ ਕੀ ਆ, ਮੂਲੀ ਆ?
ਮੂਲੀ ਆ, ਦੇਵਾਂ?
ਛੋਟੀ ਕੀ ਕਰਨੀ ਆ?
ਖਾ ਲਾ।
ਮੈਂ ਫੜ।
ਛੋਟੀ ਹੈ।
ਵਧੀਆ ਯਾਰ।
ਮੈਂ ਨਹੀਂ ਖਾਣੀ, ਬਸ ਘਰੇ ਲਈ ਫੇਰ ਮੈਂ ਧੋ ਕੇ ਲਿਆਉਣਾ ਹੁਣ।
ਇੱਥੇ ਇਹਦਾ ਬੀਜ ਨਾ ਲਪਕ ਦੇ, ਮਿੱਟੀ ਤੇ ਪਾ ਦੇ।